ਅੱਜ ਦੀ ਵੀਡੀਓ ਪੂਰੀ ਸੁਣ ਕੇ ਵੀ ਜਾਇਓ ਤੇ ਵਾਹਿਗੁਰੂ ਲਿਖਣਾ ਨਾ ਭੁੱਲ ਜਾਇਓ। ਰਾਤ ਮੈਨੂੰ ਇਸ ਵੀਰ ਦਾ ਫੋਨ ਆਇਆ ਤੇ ਇਹ ਵੀਰ ਰੋਂਦਾ ਨਾ ਝੱਲਿਆ ਜਾਵੇ, ਕਹਿੰਦਾ ਮੈਂ ਘਰ ਛੱਡ ਕੇ ਕਿਵੇਂ ਜਾਵਾਂ ਭਰਾਵਾ, ਸਾਡੀ ਪੂਰੀ ਪੂੰਜੀ ਲੱਗੀ ਹੋਈ ਐ, ਅਸੀਂ ਦਿਹਾੜੀਆਂ ਕਰ ਕਰਕੇ ਘਰ ਬਣਾਇਆ ਸੀ। ਤੇ ਮੇਰਾ ਵੀ ਇੰਨਾ ਕੁ ਮਨ ਖਰਾਬ ਹੋਇਆ ਬਾਈ, ਤੁਸੀਂ ਇਹ ਬਾਈ ਦੇ ਬੋਲ ਸੁਣਿਓ, ਤੁਹਾਡਾ ਵੀ ਨਾ ਹਿਰਦਾ ਚੀਰ ਦੇਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਭਰਾਵਾਂ ਤਿੱਕਰ ਪਹੁੰਚਾ ਦਿਓ, ਦਾਨੀ ਸੱਜਣਾ ਤਿੱਕਰ ਪਹੁੰਚਾ ਦਿਓ। ਇਹਨਾਂ ਦੇ ਆਪਾਂ ਦੁੱਖ ਦੇ ਸ਼ਰੀਕ ਬਣੀਏ, ਆਪਾਂ ਦੁੱਖ ਵੰਡਾਈਏ ਇਹਨਾਂ ਭਰਾਵਾਂ ਦਾ, ਨਾ ਕਿ ਆਪਾਂ ਅੱਜ ਫੋਟੋਆਂ ਖਿਚਾਈਏ ਕੱਲੀਆਂ, ਕਿਉਂਕਿ ਅੱਜ ਆਪਣੇ ਭਰਾਵਾਂ ਤੇ ਬਹੁਤ ਵੱਡੀ ਮੁਸੀਬਤ ਪਈ ਆ। ਭਰਾਵੋ, ਪੂਰੀ ਵੀਡੀਓ ਜ਼ਰੂਰ ਸੁਣਿਓ ਯਾਰ, ਇਹਦੀ ਕਿੰਨਾ ਦਰਦ ਲਸ਼ਕਦਾ ਸੀ ਇਹਦੀਆਂ ਗੱਲਾਂ ਚੋਂ। ਆ ਸਾਡੀ ਟੀਮ ਪਿਛਲੇ ਦਿਨਾਂ ਤੋਂ ਮਦਦ ਕਰ ਰਹੀ ਆ, ਮੇਰੇ ਸੱਟ ਲੱਗਣ ਕਾਰਨ ਮੈਨੂੰ ਘਰੇ ਆਉਣਾ ਪੈ ਗਿਆ। ਮੈਂ ਇੱਕ ਦੋ ਦਿਨਾਂ ਦੇ ਵਿੱਚ ਫਿਰ ਮਦਦ ਲਈ ਜਾ ਰਿਹਾ। ਭਰਾਵੋ, ਥੋੜੀ ਬਹੁਤੀ ਮਦਦ ਇਹਨਾਂ ਵੀਰਾਂ ਕੋਲੇ ਜ਼ਰੂਰ ਭੇਜਿਓ, ਧੰਨਵਾਦੀ ਹੋਵਾਂਗੇ ਤੁਹਾਡੇ ਸਾਰੇ।
ਸੁਰੱਖਿਅਤ ਥਾਂ ਤੇ ਪਹੁੰਚੋ। ਜੇ ਲੋੜ ਆ ਆਖੋ ਤਾਂ ਮੈਂ ਤੜਕੇ ਆ ਜਾਂਦਾ।
ਭਾਈ, ਘਰ ਛੱਡ ਕੇ ਕਿੱਥੇ ਜਾਵਾਂਗੇ ਹੁਣ ਅਸੀਂ?
ਉਹ ਯਾਰ
ਇੰਨੀ ਮਿਹਨਤ ਨਾਲ ਬਾਈ ਘਰ ਬਣਾਇਆ, ਕਿੱਥੇ।
ਯਾਰ ਪਾਣੀ ਦਿਖਾ ਕੇ ਨਾ, ਰੋਣ ਵਾਲੀ ਕਿਹੜੀ ਗੱਲ ਆ ਵੀਰ ਯਾਰ, ਰੋ ਨਾ। ਕੋਈ ਗੱਲ ਨੀ, ਘਰ ਡੁੱਬ ਗਿਆ ਫਿਰ ਦੁਬਾਰੇ ਬਣਾ ਲਾਂਗੇ ਯਾਰ ਆਪਾਂ। ਤੂੰ ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਈ ਮੈਨੂੰ ਫੋਨ ਮਾਰਦੀ ਮੇਰਾ ਭਰਾ, ਤੇਰੇ ਕੋਲੇ ਹਰ ਇੱਕ ਚੀਜ਼ ਪਹੁੰਚੂਗੀ। ਉਹ ਰੋ ਨਾ ਮੇਰਾ ਵੀਰ, ਰੋ ਨਾ ਯਾਰ, ਮੇਰਾ ਵੀ ਮਨ ਖਰਾਬ ਹੁੰਦਾ। ਪਾਣੀ ਦਿਖਾਈ ਕਿੰਨਾ ਕੁ ਹੈ? ਉਹ ਹੌਸਲਾ ਰੱਖ, ਹੌਸਲਾ ਰੱਖ ਯਾਰ, ਕਿਸੇ ਗੱਲ ਦਾ ਤੂੰ ਫਿਕਰ ਨਾ ਕਰ। ਤੇਰਾ ਘਰ ਜੇਕਰ ਘਰ ਨੂੰ ਕੁਛ ਹੋ ਗਿਆ ਮੈਂ ਪਾ ਕੇ ਦੇ ਕੇ ਜਾਊਂ ਯਾਰ, ਤੇਰੇ ਨਾਲ ਵਾਅਦਾ, ਤੇਰਾ ਮੈਂ ਸੌ ਪਰਸੈਂਟ ਵਾਅਦਾ ਬਾਈ, ਜੇ ਤੇਰੇ ਘਰ ਨੂੰ ਉੱਨੀ ਇੱਕੀ ਹੋ ਗਈ, ਜਿੰਨਾ ਵੀ ਤੇਰਾ ਨੁਕਸਾਨ ਹੋਇਆ ਮੈਂ ਭਰ ਕੇ ਜਾਊਂ ਤੇਰੇ ਘਰ ਦਾ। ਰੋ ਨਾ ਮੇਰਾ ਵੀਰ, ਠੀਕ ਹੈ ਨਾ? ਦਿਖਾਈ ਪਾਣੀ ਕਿੰਨਾ ਕੁ ਹੈ?
ਹਾਂਜੀ।
ਪਾਣੀ ਦਿਖਾਈ, ਪਾਣੀ ਕਿੰਨਾ ਕੁ ਹੈ?
ਪਾਣੀ ਬਹੁਤ ਆ ਭਾਈ।
ਕੋਈ ਗੱਲ ਨੀ, ਕੋਈ ਗੱਲ ਨੀ ਯਾਰ, ਰੋ ਨਾ ਯਾਰ, ਕਿਉਂਕਿ ਅਹ, ਜਿੰਨਾ ਨੁਕਸਾਨ ਹੋ ਗਿਆ ਤੂੰ ਮੈਨੂੰ ਫੋਨ ਕਰਦੀ, ਮੈਂ ਤੇਰੇ ਕੋਲੇ ਆ ਕੇ ਤੇਰਾ ਸਾਰਾ ਨੁਕਸਾਨ ਜਿੰਨਾ ਹੋਇਆ ਭਰਾਊਂਗਾ ਭਰਾਵਾ, ਜਿੰਨਾ ਹੋਇਆ ਤੇਰਾ ਜੋ ਨੁਕਸਾਨ ਵੀ ਹੋਇਆ ਆਪਾਂ ਪੂਰਾ ਕਰਾਂਗੇ, ਕੋਈ ਚੱਕਰ ਨਹੀਂ। ਹੌਸਲਾ ਰੱਖ ਮੇਰਾ ਵੀਰ, ਵਾਹਿਗੁਰੂ ਮਿਹਰ ਕਰੂਗਾ, ਠੀਕ ਹੈ ਗੱਲ ਕਿ ਨਹੀਂ? ਪਰ ਭਰਾ ਆਪਣੇ ਸਪੋਰਟ ਕਰਨਗੇ, ਤੂੰ ਯਾਰ ਚਿੰਤਾ ਨਾ ਕਰ, ਕੋਈ ਚੱਕਰ ਨਹੀਂ। ਤੁਸੀਂ ਆਪ ਨਿਕਲੋ ਇੱਥੋਂ, ਆਪ ਨਿਕਲ ਕੇ ਆਪਦੇ ਪਸ਼ੂਆਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਓ, ਤੁਸੀਂ ਨਾ ਇੱਥੇ ਬੈਠੇ ਰਹੋ, ਤੁਹਾਡਾ ਨੁਕਸਾਨ ਨਾ ਹੋ ਜੇ। ਮੈਨੂੰ ਤੁਸੀਂ ਚਾਹੀਦੇ ਹੋ ਕਿਉਂਕਿ ਤੁਹਾਡੇ ਵਰਗੇ ਭਰਾ ਚਾਹੀਦੇ ਆ। ਜੇਕਰ ਆਏ ਆ ਵੀ ਸੋਨੂੰ ਕੁਛ ਹੋ ਗਿਆ ਫਿਰ ਔਖਾ ਹੋ ਜਾਊਗਾ।
ਠੀਕ ਆ ਭਾਈ।
ਠੀਕ ਹੈ ਨਾ? ਤੁਸੀਂ ਆਪਦੇ ਪਸ਼ੂਆਂ ਨੂੰ ਲੈ ਕੇ, ਮੇਰੀ ਗੱਲ ਸੁਣਾ, ਘਰ ਛੱਡ ਕੇ ਹੁਣ ਅਹ, ਆਪਦੀ ਜਾਨ ਬਚਾਉਣੀ ਤਾਂ ਜ਼ਰੂਰੀ ਹੈ ਨਾ ਮੇਰਾ ਭਰਾ।
ਮੈਂ ਤੇਰੀ ਗੱਲ ਸਮਝਦਾ ਮੇਰਾ ਵੀਰ, ਤੂੰ ਹੌਸਲਾ ਰੱਖ ਮੇਰਾ ਭਰਾ, ਹੌਸਲਾ ਰੱਖ, ਕਦੇ ਇਹ ਗੱਲਾਂ ਤੋਂ ਉਹ ਨਹੀਂ ਕਰੀਦਾ ਹੁੰਦਾ ਮੇਰਾ ਬਾਈ, ਠੀਕ ਹੈ ਨਾ? ਕੋਈ ਚੱਕਰ ਨਹੀਂ ਯਾਰ, ਵਾਹਿਗੁਰੂ ਮਿਹਰ ਕਰੂਗਾ। ਵੀਡੀਓ ਦਿਖਾਉਣ ਦੂਜੇ ਪਾਸੇ ਕਰਕੇ ਦਿਖਾਈ, ਮੇਰੇ ਘਰ ਨਹੀਂ ਕੋਈ ਨੁਕਸਾਨ ਤਾਂ ਨਹੀਂ ਹੋਇਆ, ਕੰਧਾਂ ਕੰਧਾਂ ਤਾਂ ਨਹੀਂ ਪੱਟ ਗਿਆ ਯਾਰ? ਵੀਹ ਵੀਹ ਫੁੱਟ ਉੱਚੇ ਘਰ ਸੀ, ਇਹਨਾਂ 'ਚ ਵੀ ਪਾਣੀ ਵੜ ਗਿਆ ਯਾਰ, ਕਮਾਲ ਹੋ ਗਈ ਹਨਾ। ਵੀ ਇਹ ਤਾਂ ਘਰ ਹੀ ਬਹੁਤ ਉੱਚਾ ਸੀ ਤੇਰਾ ਤਾਂ ਬਾਈ। ਅਹ, ਬਹੁਤ ਨੁਕਸਾਨ ਆ ਇੱਕ।
ਬਸ ਆ ਆਹ ਹੀ ਥਾਂ ਬਚਿਆ ਬਸ ਡੰਗਰਾਂ ਦਾ ਵੀ ਆ ਜਿਹੜਾ ਬਸ ਇੰਨਾ ਵੀ।
ਚਲ ਕੋਈ ਨਹੀਂ ਮੇਰਾ ਵੀਰ, ਹੌਸਲਾ ਰੱਖ, ਫਿਕਰ ਨਾ ਕਰੀ, ਠੀਕ ਹੈ ਗੱਲ ਕਿ ਨਹੀਂ? ਜੇ ਤੇਰੇ ਘਰ ਨੂੰ ਕੁਝ ਹੋ ਗਿਆ ਭਰਾਵਾ, ਮੈਂ ਦਿਨ ਰਾਤ ਇੱਕ ਕਰਕੇ ਤੇਰੇ ਨਾਲ ਘਰ ਪਵਾ ਕੇ ਜਾਊਂ, ਪੈਸੇ ਟਕੇ ਦੀ ਪਰਵਾਹ ਨਾ ਕਰੀ ਯਾਰ ਕਿਸੇ ਗੱਲ ਦੀ, ਹੌਸਲਾ ਰੱਖੀ, ਮੈਨੂੰ ਫੋਨ ਮਾਰ ਲਈ, ਠੀਕ ਹੈ ਨਾ? ਜਿਵੇਂ ਵੀ ਹੋਇਆ ਮੈਂ ਤੇਰੀ ਮਦਦ ਕਰਨ ਆਊਂਗਾ ਮੇਰਾ, ਠੀਕ ਹੈ ਨਾ? ਹੌਸਲਾ ਰੱਖੀ ਮੇਰਾ ਭਰਾ, ਤੇਰੇ ਦੋ ਕਮਰੇ ਜਿਹੜੇ ਜੇ ਕੁਛ ਹੋ ਗਿਆ ਕਮਰਿਆਂ ਨੂੰ ਮੈਂ ਪਵਾ ਕੇ ਜਾਊਂ ਯਾਰ, ਮੇਰਾ ਤੇਰੇ ਨਾਲ ਵਾਅਦਾ ਭਰਾਵਾ, ਠੀਕ ਹੈ ਨਾ?
ਭਾਈ ਮਸਾਂ ਹੀ ਬਣਾਇਆ ਭਾਈ ਘਰ, ਮ- ਮਸਾਂ ਹੀ ਬਣਾਇਆ ਘਰ ਭਾਈ ਹੁਣ।
ਜਿੰਨਾ ਤੇਰਾ ਨੁਕਸਾਨ ਹੋਇਆ। ਕਿਵੇਂ?
ਮੈਂ ਕਿਹਾ ਮਸਾਂ ਹੀ ਬਣਾਇਆ ਘਰ, ਦਿਹਾੜੀਆਂ ਕਰ ਕਰ ਹੁਣ ਘਰ ਕਿੱਥੇ ਜਾਵਾਂ ਤੇ ਛੱਡ ਕੇ।
ਉਹ ਕਿਹੜਾ ਆਪਦੀ ਜਾਨ ਤਾਂ ਬਚਾਓ ਨਾ ਮੇਰਾ ਵੀਰ, ਜਾਨ ਤਾਂ ਬਚਾਓ, ਜੇ ਜਾਨ ਆਏਗੀ ਘਰ ਤਾਂ ਦੁਬਾਰੇ ਵੀ ਬਣ ਜੂਗਾ ਹੀ।
ਠੀਕ ਆ ਭਾਈ। ਠੀਕ ਆ ਜੀ।
ਤੁਸੀਂ ਜਾਨ ਬਚਾਓ ਮੇਰਾ ਭਰਾ, ਹੌਸਲਾ ਰੱਖੀ, ਇੱਕ ਦਿਨ ਵਾਅਦਾ ਮੇਰਾ ਤੇਰੇ ਨਾਲ, ਠੀਕ ਹੈ ਨਾ? ਆਪਾਂ ਦਿਨ ਰਾਹ ਰਾਸਤਾ ਵੇਲਾ ਮੈਂ ਤੇਰੇ ਨਾਲ ਵਾਅਦਾ ਕਰਦਾ, ਤੇਰੇ ਘਰ ਨੂੰ ਉਨੀ ਇੱਕੀ ਹੋ ਗਈ, ਮੈਂ ਪਾਸੇ ਦੇ ਕੇ ਜਾਊਂ ਯਾਰ,
ਠੀਕ ਆ ਜੀ।
ਠੀਕ ਹੈ ਨਾ?
ਠੀਕ ਆ।
ਹਾਂ, ਹੌਸਲਾ ਰੱਖ ਮੇਰਾ ਵੀਰ, ਆਪਦੀ ਜਾਨ ਬਚਾਓ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਆਪਦੀ ਜਾਨ ਬਚਾਉਣ ਦੀ, ਬੱਚਿਆਂ ਨੂੰ ਬਾਹਰ ਕੱਢੋ, ਆਪ ਬਾਹਰ ਨਿਕਲੋ, ਪਸ਼ੂਆਂ ਨੂੰ ਬਾਹਰ ਲੈ ਕੇ ਜਾਓ, ਠੀਕ ਹੈ ਨਾ?
ਠੀਕ। ਬੱਚੇ ਚੱਲ ਗਏ ਆ ਭਾਈ।
ਬਸ ਤੂੰ ਆਪਦਾ ਜਿਹੜਾ ਤੇਰਾ ਹੋਇਆ, ਤੂੰ ਆਪਦਾ ਬਾਹਰ ਲੈ ਕੇ ਜਾ ਪਸ਼ੂ ਢਾਂਡਾ, ਠੀਕ ਹੈ ਨਾ? ਤੇ ਅਹ, ਜਿੰਨਾ ਵੀ ਹੋਇਆ ਤੇਰਾ ਨੁਕਸਾਨ ਕੋਈ ਨਹੀਂ ਪੂਰਾ ਕਰਾਂਗੇ, ਵਾਹਿਗੁਰੂ ਕਰੂਗਾ, ਠੀਕ ਹੈ ਨਾ? ਆਪਣੇ ਭਰਾ ਪੂਰਾ ਕਰਨਗੇ, ਕੋਈ ਦਿੱਕਤ ਨਹੀਂ, ਫਿਕਰ ਨਾ ਕਰ ਯਾਰ ਤੂੰ ਕਿਸੇ ਗੱਲ ਦੀ, ਠੀਕ ਹੈ ਨਾ?
ਠੀਕ ਆ ਭਾਈ।
ਹਾਂ, ਹੌਸਲਾ ਰੱਖ, ਜਿੰਨਾ ਤੇਰਾ ਨੁਕਸਾਨ ਹੋ ਗਿਆ ਮੈਂ ਪੂਰਾ ਕਰਕੇ ਦਊਂਗਾ,
ਕੋਈ ਨੀ ਕੋਈ ਨੀ ਭਾਈ, ਕੋਈ ਗੱਲ ਨੀ।
ਠੀਕ ਹੈ? ਹਾਂ, ਤੂੰ ਮੈਨੂੰ ਵੀਡੀਓ ਜ਼ਰੂਰ ਪਾਈ ਕਰਕੇ ਬਣਾ ਕੇ ਨਾ, ਕਰਕੇ ਸੁਣਾਓ, ਵੀਡੀਓ ਬਣਾ ਕੇ ਜ਼ਰੂਰ ਪਾਈ ਮੇਰਾ ਵੀਰ, ਤੇ ਆਪਦਾ ਮੋਬਾਈਲ ਨੰਬਰ ਬੋਲਦੀ ਵਿੱਚ, ਠੀਕ ਹੈ ਨਾ?
ਠੀਕ ਆ ਭਾਈ।
ਹਾਂ, ਹੌਸਲਾ ਰੱਖ ਮੇਰਾ ਵੀਰ, ਕਦੇ ਨਾ ਝੁਆ, ਕੋਈ ਗੱਲ ਨਹੀਂ, ਮੁਸੀਬਤਾਂ ਆਉਂਦੀਆਂ ਨਹੀਂ ਆਉਂਦੀਆਂ, ਜਿਉਂਦੇ ਬੰਦਿਆਂ ਤੇ ਹੀ ਮੁਸੀਬਤਾਂ ਆਉਣਗੀਆਂ ਯਾਰ, ਠੀਕ ਹੈ? ਹੌਸਲਾ ਰੱਖੀ ਜਾਂਦਾ।
ਹਾਂਜੀ ਹਾਂਜੀ।
ਠੀਕ ਆ ਭਾਈ।
ਠੀਕ ਹੈ ਨਾ?
ਠੀਕ ਆ ਭਾਈ।
ਹਾਂ, ਕੋਈ ਨੀ, ਰੋਣ ਵਾਲੀ ਗੱਲ ਨਹੀਂ ਮੇਰਾ ਵੀਰ, ਕੋਈ ਨੀ। ਆਪਾਂ ਨੂੰ ਵੀ ਪਤਾ ਵੀ ਆਪਾਂ ਬਹੁਤ ਮੁਸੀਬਤਾਂ ਨਾਲ ਘਰ ਪਾਏ ਹੁੰਦੇ ਆ, ਪਰ ਆਪਾਂ ਪਾਵਾਂਗੇ, ਤੇਰਾ ਪੰਜੀ ਨਹੀਂ ਲੱਗਣ ਦਿੰਦੇ, ਤੇਰੇ ਨਾਲ ਵਾਅਦਾ ਮੇਰਾ। ਜੇ ਘਰ ਨੂੰ ਕੁਛ ਹੋ ਗਿਆ, ਮੇਰਾ ਵਾਅਦਾ ਤੇਰੇ ਨਾਲ, ਆਪਾਂ ਤੇਰੀ ਪੰਜੀ ਨਹੀਂ ਲੱਗਣ ਦਿੰਦੇ, ਘਰ ਪਾ ਕੇ ਦੇ ਦਾਂਗੇ।
ਠੀਕ ਆ ਭਾਈ।
ਠੀਕ ਹੈ ਨਾ ਬਾਈ?
ਠੀਕ ਠੀਕ ਆ ਭਾਈ।
ਹਾਂ, ਠੀਕ ਹੈ, ਕੋਈ ਗੱਲ ਨਹੀਂ, ਹੌਸਲਾ ਰੱਖ ਮੇਰਾ ਵੀਰ। ਜਦੋਂ ਮਰਜ਼ੀ ਫੋਨ ਮਾਰਦੀ ਮੈਨੂੰ, ਵੀ ਤੜਕੇ ਫੋਨ ਮਾਰਦੀ, ਮੈਂ ਤੜਕੇ ਆ ਜੂੰ ਤੇਰੇ ਕੋਲ।
ਕੋਈ ਨੀ ਭਾਈ, ਕੋਈ ਗੱਲ ਨੀ, ਠੀਕ ਆ।
ਠੀਕ ਹੈ ਨਾ? ਜਦੋਂ ਤੈਨੂੰ ਮੇਰੀ ਲੋੜ ਹੋਈ, ਆਪਦਾ ਛੋਟਾ ਭਰਾ ਸਮਝ ਕੇ ਫੋਨ ਮਾਰਦੀ, ਮੈਂ ਤੇਰੇ ਕੋਲੇ ਹਾਜ਼ਰ ਹੋਊਂਗਾ।
ਠੀਕ ਆ ਭਾਈ।
ਠੀਕ ਹੈ?
ਠੀਕ ਆ ਭਾਈ, ਠੀਕ।
ਹੂੰ, ਕੋਈ ਨਾ, ਹੌਸਲਾ ਰੱਖ, ਆਪ ਸੁਰੱਖਿਅਤ ਥਾਂ ਤੇ ਜਾਓ ਮੇਰਾ ਵੀਰ। ਠੀਕ ਹੈ? ਪਾਣੀ ਵੱਧ ਗਿਆ ਤਾਂ ਤੁਸੀਂ ਉਹ ਨਾ ਕਰੋ ਮੇਰਾ ਭਰਾ, ਐਵੇਂ ਇੱਥੇ ਨਾ ਬੈਠੇ ਰਹੋ, ਹੁਣ ਪਸ਼ੂਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੋ।
ਠੀਕ ਆ ਭਾਈ, ਠੀਕ।
ਠੀਕ ਹੈ ਨਾ? ਪਸ਼ੂਆਂ ਨੂੰ ਬਾਹਰ ਲੈ ਕੇ ਜਾਓ, ਆਪ ਬਾਹਰ ਜਾਓ ਤੇ ਉਹ ਕਰੋ ਮੇਰਾ ਵੀਰ ਬਣ ਕੇ, ਆਪਦਾ ਸੁਰੱਖਿਅਤ ਥਾਵਾਂ ਤੇ ਰਹੋ। ਕੋਈ ਚੱਕਰ ਨਹੀਂ, ਆਪਾਂ ਘਰਾਂ ਘਰਾਂ ਦਾ ਕੋਈ ਚੱਕਰ ਨਹੀਂ, ਬਣਾ ਲਾਂਗੇ ਦੁਬਾਰੇ ਯਾਰ। ਬਸ ਪੈਸੇ ਪੂਸਿਆਂ ਦੀ ਪਰਵਾਹ ਨਾ ਕਰੀ, ਪੈਸੇ ਚਾਹੀਦੇ ਆ ਮੈਨੂੰ ਫੋਨ ਮਾਰਦੀ, ਤੈਨੂੰ ਮੈਂ ਪੈਸੇ ਭੇਜ ਦੂੰ। ਜੇ ਕੋਈ ਪੈਸੇ ਟਕੇ ਦੀ ਲੋੜ ਹੋਈ ਨਾ, ਮੈਨੂੰ ਫੋਨ ਮਾਰਦੀ ਮੇਰਾ ਵੀਰ।
ਠੀਕ ਆ ਭਾਜੀ। ਠੀਕ ਆ।
ਠੀਕ ਹੈ ਨਾ?
ਠੀਕ।
ਹੂੰ, ਕੋਈ ਨੀ ਮੇਰਾ ਭਰਾ, ਹੌਸਲਾ ਰੱਖ, ਰੋਈਦਾ ਨਹੀਂ ਹੁੰਦਾ। ਕੋਈ ਨੀ, ਇਹ ਜਿਹੜੀਆਂ ਮੁਸੀਬਤਾਂ ਤਾਂ ਹੁੰਦੀਆਂ ਜਾਂਦੀਆਂ ਰਹਿਣੀਆਂ ਯਾਰ। ਠੀਕ ਹੈ? ਉਹ ਰੋਈਦਾ ਨਹੀਂ ਹੁੰਦਾ ਮੇਰਾ ਵੀਰ, ਨਹੀਂ ਰੋਈਦਾ ਹੁੰਦਾ, ਹੌਸਲਾ ਰੱਖ ਮੇਰਾ ਭਰਾ ਯਾਰ। ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੂਗਾ, ਕੋਈ ਚੱਕਰ ਨਹੀਂ। ਤੈਨੂੰ ਤੈਨੂੰ ਵਾਅਦਾ ਕਰਤਾ ਯਾਰ ਇੱਕ, ਹੁਣ ਤੂੰ ਇਹ ਦੇਖ ਵੀ ਮੈਂ ਵਾਅਦਾ ਆਪਣੇ ਤੇਰੇ ਨਾਲ ਵਾਅਦਾ ਕਰ ਲਿਆ ਵੀ ਜੇ ਤੇਰਾ ਘਰ ਦਾ ਨੁਕਸਾਨ ਹੋ ਗਿਆ, ਮੈਂ ਪੂਰਾ ਕਰਕੇ ਦਊਂਗਾ ਯਾਰ। ਠੀਕ ਹੈ ਨਾ? ਹੋਰ ਮੈਂ ਤੂੰ ਤੈਨੂੰ ਇੱਕੋ ਹੀ ਗੱਲ ਕਹਿਤੀ, ਤੂੰ ਹਜੇ ਵੀ ਮਨ ਛੋਟਾ ਕਰੀ ਜਾਂਦਾ ਯਾਰ। ਹੈ? ਤੂੰ ਮੈਂ ਤੇਰੇ ਇੱਥੇ ਮੈਨੂੰ ਰਾਤ ਨੂੰ ਫੋਨ ਮਾਰਦਾ, ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਵੀ ਪੱਕੂ ਇੱਥੇ।
ਠੀਕ ਆ ਜੀ।
ਠੀਕ ਹੈ ਨਾ ਮੇਰਾ ਭਰਾ? ਰੋਈਦਾ ਨਹੀਂ ਹੁੰਦਾ ਮੇਰਾ ਭਰਾ, ਰੋ ਨਾ ਯਾਰ। ਠੀਕ ਹੈ? ਰੋ ਨਾ, ਕੋਈ ਚੱਕਰ ਨਹੀਂ, ਆਪਾਂ ਵਾਹਿਗੁਰੂ ਕਰੂਗਾ, ਮਿਹਰ ਕਰੂਗਾ ਪ੍ਰਮਾਤਮਾ ਸੱਚੇ ਪਾਤਸ਼ਾਹ। ਘਰਾਂ ਘਰਾਂ ਦਾ ਫਿਕਰ ਨਾ ਕਰ, ਆਪਾਂ ਦੁਬਾਰੇ ਤਿਆਰ ਕਰ ਲਾਂਗੇ ਘਰ। ਤਾਂ ਤੈਨੂੰ ਇੱਕ ਵਾਰੀ, ਜਦੋਂ ਮੈਂ ਤੈਨੂੰ ਇੱਕੋ ਵਾਰੀ ਕਹਤਾ ਵੀ ਜੇ ਘਰ ਨੂੰ ਕੁਛ ਹੋ ਵੀ ਗਿਆ ਤਾਂ ਆਪਾਂ ਘਰ ਦੁਬਾਰੇ ਤਿਆਰ ਕਰ ਲਾਂਗੇ, ਤੈਨੂੰ ਪੰਜ ਰੁਪਈਏ ਨਹੀਂ ਲੱਗਣ ਦਿੰਦਾ, ਇਹ ਵੀ ਤੇਰੇ ਨਾਲ ਵਾਅਦਾ ਮੇਰਾ। ਠੀਕ ਹੈ ਨਾ?
ਠੀਕ ਆ ਭਾਈ।
ਹਾਂ, ਹੌਸਲਾ ਰੱਖ ਮੇਰਾ ਬਾਈ, ਤੇ ਕੋਈ ਨੀ, ਆਰਾਮ ਨਾਲ ਸੌ ਜਾ ਚੁੱਪ ਕਰਕੇ। ਤੜਕੇ ਮੈਂ ਮੈਨੂੰ ਵੀਡੀਓ ਬਣਾ ਕੇ ਜ਼ਰੂਰ ਭੇਜ ਦੇ, ਠੀਕ ਹੈ ਨਾ?
ਠੀਕ ਆ ਜੀ।
ਹਾਂ, ਕੋਈ ਚੱਕਰ ਨਹੀਂ ਮੇਰਾ ਬਾਈ, ਤੇਰੇ ਘਰ ਦਾ ਨੁਕਸਾਨ ਜਿੰਨਾ ਵੀ ਹੋ ਗਿਆ, ਕੋਈ ਚੱਕਰ ਨਹੀਂ, ਆਪਾਂ ਅਮ, ਅਸੀਂ ਬਣਾ ਕੇ ਦੇਵਾਂਗੇ, ਠੀਕ ਹੈ ਨਾ?
ਠੀਕ ਆ ਭਾਈ।
ਮੈਨੂੰ ਫੋਨ ਬੇਸ਼ੱਕ ਦੀ ਤੂੰ ਅੱਧੀ ਰਾਤ ਨੂੰ ਫੋਨ ਮਾਰਦੀ ਯਾਰ, ਅੱਧੀ ਰਾਤ ਨੂੰ ਵੀ ਮੈਂ ਤੇਰੇ ਨੂੰ ਚੱਕੂਗਾ, ਇੰਨਾ ਮੇਰਾ ਤੇਰੇ ਨਾਲ ਵਾਅਦਾ।
ਠੀਕ ਹੈ।
ਠੀਕ ਆ ਭਾਜੀ।
ਹੂੰ। ਕੋਈ ਨੀ, ਸੌਂ ਜਾਓ ਆਰਾਮ ਨਾਲ ਮੇਰਾ ਵੀਰ, ਹੌਸਲਾ ਰੱਖ। ਕੁਛ ਵੀ ਹੋ ਗਿਆ, ਤੈਨੂੰ ਇੱਕ ਤੇਰੇ ਨਾਲ ਇਹ ਵਾਅਦਾ ਕਰਤਾ ਮੈਂ ਵੀ ਤੇਰਾ ਮਕਾਨ ਨੂੰ ਕੁਛ ਵੀ ਹੋ ਗਿਆ, ਜਿੰਨਾ ਮਰਜ਼ੀ ਨੁਕਸਾਨ ਹੋ ਜੇ ਤੇਰੇ ਮਕਾਨ ਦਾ, ਮੈਂ ਠੀਕ ਕਰਾ ਕੇ ਦੇਊਂਗਾ। ਠੀਕ ਹੈ ਨਾ?
ਠੀਕ ਆ ਜੀ।
ਹਾਂ, ਪਰ ਆਰਾਮ ਨਾਲ ਸੌਂ ਜਾ ਮੇਰਾ ਵੀਰ।
ਠੀਕ ਆ ਭਾਜੀ, ਚਲੋ ਠੀਕ ਆ ਨਾ।
ਠੀਕ ਠੀਕ ਹੈ ਬਾਈ, ਠੀਕ ਹੈ।